ਇਹ ਜਿਹੜਾ ਪੰਜਾਬੀ ਤੁਸੀਂ ਦੇਖ ਰਹੇ ਹੋ, ਜੰਗਲਾਂ ਦੇ ਵਿੱਚੋਂ ਭੱਜ ਕੇ ਕੰਧ ਟੱਪ ਰਿਹਾ ਹੈ, ਇਹ ਕੋਈ ਸ਼ਖਸ, ਇਹ ਪੰਜਾਬੀ ਆਮ ਨਹੀਂ ਹੈਗਾ। ਤੁਹਾਨੂੰ ਦੱਸ ਦਈਏ ਕਿ ਇਹ ਸ਼ਖਸ ਦੋ ਵਾਰ MLA ਰਹਿ ਚੁੱਕਿਆ ਹੈ। ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ। ਇਹਨਾਂ ਨੂੰ ਅ, ਪੰਜਾਬ ਯੂਨੀਵਰਸਿਟੀ ਦੇ ਜਿਹੜੇ ਮੇਨ ਗੇਟ ਤੋਂ ਐਂਟਰੀ ਨਹੀਂ ਮਿਲੀ ਸੀ, ਸੋ ਇਸ ਕਰਕੇ ਇਹ ਜੰਗਲ ਦੇ ਵਿੱਚੋਂ ਭੱਜ ਕੇ ਕੰਧ ਟੱਪ ਕੇ ਯੂਨੀਵਰਸਿਟੀ ਦੇ ਵਿੱਚ ਐਂਟਰੀ ਕਰਨਗੇ। ਸੋ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਹ ਕਾਂਗਰਸ ਪਾਰਟੀ ਦੇ ਦੋ ਵਾਰੀ MLA ਰਹਿ ਚੁੱਕੇ ਨੇ।
ਅੰਦਰ ਆ ਗਏ
ਸੋ ਇਹਨਾਂ ਦੀ ਤਾਰੀਫ ਕਰਨੀ ਵਾਕਈ ਬਣਦੀ ਹੈ, ਕਿਉਂਕਿ ਜਿਹੜੇ ਅ, ਨੇਤਾ ਹੁੰਦੇ ਨੇ, ਕਈ ਨੇਤਾ ਆਪਾਂ ਕਹਿ ਸਕਦੇ ਹਾਂ ਕਿ ਜੇ ਉਹਨਾਂ ਨੂੰ ਮੇਨ ਗੇਟ ਤੋਂ ਐਂਟਰੀ ਨਹੀਂ ਮਿਲਦੀ ਤਾਂ ਉਹ ਕਹਿੰਦੇ ਨੇ ਕਿ ਸਾਨੂੰ ਤਾਂ ਐਂਟਰੀ ਨਹੀਂ ਮਿਲੀ, ਤੇ ਉਸ ਤੋਂ ਬਾਅਦ ਉਹ ਉੱਥੋਂ ਹੀ ਵਾਪਸ ਚਲੇ ਜਾਂਦੇ ਨੇ।
ਇੱਥੋਂ। ਇਹ ਬੜਾ ਪੁਰਾਣਾ ਰਸਤਾ।
ਪਰ ਇਹਨਾਂ ਦੇ ਹੌਸਲੇ ਨੂੰ ਸੱਚੀ ਸਲਾਮ ਆ। ਦੇਖੋ ਕਿਵੇਂ ਜੰਗਲ ਦੇ ਵਿੱਚੋਂ ਭੱਜ ਕੇ ਕੰਧ ਟੱਪ ਕੇ ਯੂਨੀਵਰਸਿਟੀ ਦੇ ਵਿੱਚ ਐਂਟਰੀ ਕਰਨ ਜਾ ਰਹੇ ਆ। ਸੋ ਸਾਨੂੰ ਹੁਣ ਉਹ ਵਾਰਸ ਭਰਾਵਾਂ ਦੇ ਗਾਣੇ ਦੀਆਂ ਲਾਈਨਾਂ ਯਾਦ ਆ ਰਹੀਆਂ ਨੇ: ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਤੁਸੀਂ ਜਿਗਰੇ ਬਣਾ ਕੇ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਸੋ ਬਿਲਕੁਲ ਇਹ ਹਨ ਕੁਲਜੀਤ ਸਿੰਘ ਨਾਗਰਾ, ਜੋ ਕਿ ਦੋ ਵਾਰ ਕਾਂਗਰਸ ਤੋਂ MLA ਰਹਿ ਚੁੱਕੇ ਨੇ।
Thank you ਬੇਟਾ, ਗੁੱਡ। ਇਹ ਸਾਡਾ ਪੁਰਾਣਾ ਰਸਤਾ ਵੀ ਹੁੰਦਾ ਸੀ।
ਇਹ ਰਾਹ ਯੂਨੀਵਰਸਿਟੀ ਵਾਲਿਆਂ ਨੂੰ ਹੀ ਪਤਾ ਜੀ।
ਹੈ, ਯੂਨੀਵਰਸਿਟੀ ਵਾਲਿਆਂ ਨੂੰ ਹੀ ਪਤਾ ਇਹ ਰਾਹ। ਸਾਰੇ ਹਰ ਦੀਵਾਰ ਦੇ ਨਾਲ ਨਾਲ ਪੂਰੀ ਚਾਰ ਦੀਵਾਰੀ ਤੇ। ਅਸੀਂ ਤਾਂ ਗੱਡੀ ਦੇ ਵਿੱਚੋਂ ਇੱਕਦਮ ਉਹਦਾ ਧਿਆਨ ਪਾਸੇ ਹੋਇਆ, ਨਿਕਲ ਕੇ ਅੰਦਰ ਵੜ ਗਏ। ਦੋਸਤੋ, ਸਤਿ ਸ੍ਰੀ ਅਕਾਲ। ਪੰਜਾਬ ਯੂਨੀਵਰਸਿਟੀ ਦੇ ਵਿੱਚ ਚਲੇ ਐਂਟਰ ਕਰ ਗਏ ਆ। ਸਾਰੀ ਯੂਨੀਵਰਸਿਟੀ ਦੀ ਦੀਵਾਰ ਦੇ ਨਾਲ ਨਾਲ ਪੁਲਿਸ ਵਾਲੇ ਖੜੇ ਕੀਤੇ ਐ। ਪੁਰਾਣਾ ਸਮਾਂ ਯਾਦ ਆਇਆ। ਇੱਧਰ ਨੂੰ ਲੈ ਲੈ ਹੈਂ। ਜਦੋਂ ਅਕਸਰ ਰੇਡਾਂ ਪੈਂਦੀਆਂ ਹੁੰਦੀਆਂ ਸੀ ਤਾਂ ਦੌੜਨ ਦਾ ਮੌਕਾ ਮਿਲਦਾ ਸੀ। ਸੋ ਅੱਜ ਫੇਰ ਉਹੀ ਸਮਾਂ, ਉਹੀ ਯੂਨੀਵਰਸਿਟੀ ਤੇ ਉਹੀ ਯੂਨੀਵਰਸਿਟੀ ਦੇ ਲਈ ਸੰਘਰਸ਼, ਆਉਣ ਵਾਲੇ ਵਿਦਿਆਰਥੀਆਂ ਦੇ ਭਵਿੱਖ ਦੇ ਲਈ, ਸਾਡੇ ਬੱਚਿਆਂ ਦੇ ਭਵਿੱਖ ਦੇ ਲਈ ਸੰਘਰਸ਼।